ਦੇਖ ਸਕਦੇ ਹੋ ਜੀ। ਕੀ ਗੱਲ ਹੋ ਗਈ?
ਪਤਾ ਨਹੀਂ, ਰੌਲਾ ਪੈ ਰਿਹਾ।
ਰੌਲਾ ਪੈ ਗਿਆ? ਕਾਹਦਾ ਪੈ ਗਿਆ?
ਮੈਂ ਤਾਂ ਬਾਹਰੋਂ ਹੁਣ ਆਇਆ ਸੀ, ਇਹਨੂੰ ਪੁੱਛ।
ਹੈਂ ਜੀ?
ਕੋਈ ਕੈਂਡੀਡੇਟ ਅੰਦਰ ਵੜਦਾ ਜੀ ਵੀ ਕਿਉਂ ਬਿੰਦੇ ਬਿੰਦੇ ਜਾਂਦਾ, ਆਹੀ ਰੌਲਾ ਇਹਨਾਂ ਦਾ।
ਅੱਛਾ, ਚਲੋ ਇੰਨਾ ਕੁ ਤਾਂ ਚਾਹੀਦਾ ਵੀ ਫਿਰ ਵੋਟਰਾਂ ਦਾ ਵੀ ਨਹੀਂ ਪਤਾ ਲੱਗਦਾ ਹੈ, ਪਤਾ ਵੀ ਕਿਵੇਂ ਲੱਗੂ ਫਿਰ?
ਹਾਂ, ਇਹ ਤਾਂ ਫਿਰ ਰਾਮ ਰੌਲਾ ਮਾੜਾ ਮੋਟਾ ਪੈਂਦਾ।
ਹਾਂ, ਪੈਣਾ ਚਾਹੀਦਾ ਹੈ।
ਨਹੀਂ, ਐ ਨਹੀਂ ਹੁੰਦਾ ਹੁੰਦਾ, ਆਪਾਂ ਕਹਿੰਦੇ ਵੀ ਇਤਰਾਜ਼ ਨਾ ਹੋਵੇ ਯਾਰ। ਅਗਲੇ ਇੱਕ ਮਿੰਟ, ਮੈਂ ਤਾਂ ਇਹਨੂੰ ਵੀ ਕਿਹਾ, ਇੱਕ ਮਿੰਟ, ਇਹਨੂੰ ਵੀ ਕਿਹਾ ਮੈਂ ਤਾਂ ਵੀ ਭਾਈ ਅੰਦਰ ਨਾ ਵਗ ਜੀ।
ਅੱਛਾ, ਅੰਦਰ ਜਾਣ ਕਰਕੇ ਕੀ ਗੱਲ ਹੋ ਗਈ ਪ੍ਰਧਾਨ?
ਕੈਂਡੀਡੇਟ ਆਪ ਖੁਦ ਅੰਦਰ ਜਾ ਕੇ ਵੋਟ ਪਵਾ ਰਿਹਾ ਹੈ, ਜਦੋਂ ਕਿ ਜਿਹੜਾ ਵੋਟ ਪਾਉਣ ਜਾ ਰਿਹਾ ਉਹਦੇ ਪਰਿਵਾਰ ਦਾ ਬੰਦਾ ਵੋਟ ਪਾਵੇ। ਇਹਨਾਂ ਦਾ ਸਾਰਿਆਂ ਦਾ ਇਹ ਇਤਰਾਜ਼ ਹੈ। ਆਪਾਂ ਨੇ ਬਾਈ ਨੂੰ ਕਹਿਤਾ ਵੀ ਭਾਈ ਤੈਂ ਅੰਦਰ ਨਹੀਂ ਜਾਣਾ।
ਹਾਂ, ਜਾਣਾ ਨਹੀਂ ਜੀ, ਜਾਂਦੇ।
ਠੀਕ ਆ।
ਜਾਂਦੇ।
ਤੁਸੀਂ ਭਾਗੇ ਤੇ?
ਨਹੀਂ ਜੀ, ਗਏ ਨਹੀਂ।
ਅੱਛਾ, ਗਏ ਨਹੀਂ।
ਉਹ ਸਿਰਫ ਗੱਲ ਕੀ ਹੋਈ ਆ, ਬਿੱਟੂ ਆਇਆ ਸੀ ਕਮੋਆ ਦਾ, ਉਹ ਕਹਿੰਦਾ ਵੀ ਮੈਂ ਕਿਹੜੀ ਲਾਈਨ 'ਚ ਲੱਗਣਾ, ਮੈਂ ਆਖਿਆ ਕਾਪੀ ਕੱਢ ਕਾਪੀ, ਮੈਂ ਆਖਿਆ 1857 ਨੰਬਰ ਆ, ਉਹਨੂੰ ਪਰਲੀ ਲਾਈਨ 'ਚ ਲਾ ਕੇ ਆਇਆ, ਬਸ ਆਹੀ ਗੱਲ ਆ।
ਪਰਿਵਾਰ ਦਾ ਬੰਦਾ ਹੋਵੇ, ਪਰਿਵਾਰ ਦਾ ਅਗਲਾ ਵੋਟ ਪਾਵੇ।
ਉਹਨੂੰ 3 ਨੰਬਰ ਲਾਈਨ 'ਚ ਲੱਗਣਾ ਸੀ, ਉਹਨੇ ਉੱਥੇ ਲਾ ਕੇ ਆਇਆ ਬਸ।
ਠੀਕ ਹੈ।
ਉਹ ਮੈਂ ਇੱਧਰ ਲੱਗ ਰਿਹਾ ਸੀ ਭਾਈ।
ਆ ਖੜਾ ਜੀ ਬੰਦਾ।
ਮੈਂ ਕਿਹੜੀ ਜਾਊਂ, ਕਹਿੰਦਾ ਇੱਥੇ ਬਸ, ਹੋਰ ਕੁਛ।
ਇੱਕ ਮਿੰਟ ਜੀ, ਇੱਕ ਮਿੰਟ। ਆਹ ਬੰਦਾ ਜੀ, ਆਹ ਬੰਦਾ, ਇਹਦਾ 1857 ਨੰਬਰ ਆ, ਇਹ ਕਹਿੰਦਾ ਵੀ
ਕੀ ਗੱਲ ਹੋ ਗਈ?
ਗੱਲ ਤਾਂ ਕੁਛ ਨਹੀਂ ਹੋਈ। ਮੈਂ ਇੱਧਰ, ਮੈਂ ਕਿਹੜੀ ਲਾਈਨ 'ਚ ਆ? ਇਹ ਕਹਿੰਦਾ ਇੱਧਰਲੀ ਲਾਈਨ 'ਚ ਆ, ਕਹਿੰਦਾ ਆਪਣਾ। ਮੈਂ ਬਸ ਹੋਰ ਕੋਈ ਗੱਲ ਨਹੀਂ।
ਆਹੀ ਗੱਲ ਹੋਈ ਆ ਬਸ।
ਠੀਕ ਹੈ।
ਹੋਰ ਕੋਈ ਗੱਲ ਨਹੀਂ।
ਚਲੋ ਕੋਈ ਗੱਲ ਨਹੀਂ। ਨਰਮ ਹੈ ਤਾਂ ਹੀ ਤਾਂ ਨਰਮਾਈ ਨਾਲੇ ਲੁੱਟੇ ਜਾਂਦੇ ਆ।
ਥੋੜਾ ਬਹੁਤਾ ਢੋਲ ਢਮੱਕਾ
ਹੋਣਾ ਚਾਹੀਦਾ ਹੈ। ਤੁਸੀਂ ਵੋਟ ਪਾਏ? ਵੋਟ
ਪਾਉਣੇ ਆ।
ਅੱਛਾ, ਠੀਕ ਹੈ, ਪਾਇਆ ਨੰਬਰਦਾਰ ਸਾਹਿਬ।
ਵੱਜ ਗਏ ਬਾਈ, 11:45 ਹੋ ਗਏ।
1 ਵਜੇ ਤੱਕ ਹੈ।
ਹਲੇ ਤਾਂ 700 ਵੋਟ ਭੁਗਤੀ ਹੈ।
700 ਭੁਗਤੀ ਹੈ ਭਾਈ ਹਜੇ।
ਫਾਲਤੂ ਗੱਪ ਮਾਰਨ ਵਾਲੇ ਨੇ।
ਫਾਲਤੂ ਗੱਪ ਮਾਰਦੇ ਨੇ।
ਨਸ਼ਾ ਖੜਾਉਂਦੇ ਨੇ ਮਾੜਾ ਮੋਟਾ।
ਅੱਛਾ, ਨਸ਼ਾ ਖੜਾਉਂਦੇ ਨੇ।
ਜਿਹੜੀ ਚਾਹ ਚੂਹ ਚ ਪੱਤੀ ਪੁੱਤੀ ਤੇਜ਼ ਪਾਈ ਹੁੰਦੀ ਹੈ।
ਠੀਕ ਹੈ।
ਉਹ ਫਿਰ ਉਹ ਤੋਂ ਵੀ ਕੰਮ ਲੈਂਦੇ ਨੇ ਨਾ।
ਠੀਕ ਹੈ। ਮੈਂ ਕਹਿੰਦਾ ਜਿਹਦੀਆਂ ਵੋਟਾਂ ਨਹੀਂ ਉਹ ਜ਼ਿਆਦੇ ਨੇ ਉਰੇ।
ਉਹ ਜ਼ਿਆਦੇ ਨੇ। ਹਾਂ। ਤਮਾਸ਼ਾ ਦੇਖਣ ਵਾਲੇ ਜ਼ਿਆਦੇ ਨੇ।
ਪਿੰਡਾਂ ਚੋਂ ਆਏ ਹੋਏ ਨੇ ਜੀ ਲੋਕ।
ਬਾਹਰਲੇ ਪਿੰਡਾਂ ਚੋਂ ਆ ਗਏ, ਅੱਛਾ।
ਦੇਖਣ ਆਏ ਨੇ ਵੀ ਛਾਜਲੀ ਚ ਵੋਟਾਂ ਪੈ ਰਹੀਆਂ ਨੇ।
ਇਹ ਕਿੱਥੋਂ ਆਏ ਨੇ? ਇਹ ਵੀ ਪਟਿਆਲੇ ਕਣੀਓਂ ਆਏ ਹੋਏ। ਅੱਛਾ। ਆਹ ਦੇਖੋ, ਆਹ ਸੇਠ ਸੁਨਾਮ ਤੋਂ ਆਇਆ ਰੌਲਾ ਪਵਾਉਣ। ਦੱਸ, ਹੈਂ?
ਡਾਂਗ ਵਰਗੀ ਵੋਟ ਹੈ।
ਆਹ ਦੇਖ।
ਨਹੀਂ ਆਇਆ।
ਡਾਂਗ ਵਰਗੀ ਹੈ।
ਹਾਂ ਜੀ। ਮੇਰੀ ਅੱਧਾ ਸ਼ਰਤ।
ਟੱਟੂ ਆ ਤੇਰੀ ਵੋਟ।
ਬੋਲ ਕਰ ਜਾਣਾ। ਠੀਕ ਹੈ। ਮਹਿੰਦਰ ਸਰਪੰਚ ਦੀ ਬਣਾਈ ਮੇਰੀ ਵੋਟ। ਹਾਂ। ਮਹਿੰਦਰ ਸਰਪੰਚ ਦੀ ਤੇ ਬਾਬਾ ਪ੍ਰਧਾਨ ਬਣਾਇਆ ਸੀ।
ਹੁਣ ਕਟਾਊਂਗਾ ਫਿਰ।
ਇਹਦੀ ਦੇਖ, ਪਹਿਲਾਂ ਇਹ ਮੈਂ ਕਹਿੰਦਾ ਹੈ ਨਹੀਂ ਕਿ ਉਹੀ ਕਹਿੰਦਾ।
ਉਹ ਵੀ ਮਾਰਦਾ ਭਕਾਈ ਕਿ ਇਹਦਾ ਕਿਹੜਾ ਵੋਟਾਂ ਦਾ ਪਿੰਡ ਕਲੇਸ਼ੀ ਆ ਪਿੰਡ ਦਾ।
ਅੱਛਾ।
ਆਹ ਪਿੰਡ ਦਾ ਕਲੇਸ਼ ਕਰਾਉਣ ਨੂੰ ਜਿੱਥੇ ਮਰਜ਼ੀ ਲੈ ਜਾਓ ਉਹਨੂੰ।
ਠੀਕ ਹੈ।
ਉੱਥੇ ਕਲੇਸ਼ ਕਰਾਊਗਾ।
ਹਾਂ।
ਇਸ ਕਲੇ ਤੇਰੇ ਗੱਲ ਕਰਨ ਦੇ। ਕਿਆ ਅਸ ਕਰਕੇ ਗੱਲ ਕਰਦੀ ਹੈ, ਬਾਕੀ ਡਰਦਾ ਇਹ ਤੋਂ।
ਇਹ ਹੈ ਨਾ ਗੱਲ।
ਸਾਡਾ ਮੈਂਬਰ ਦਾ 5 ਸਾਲ ਆ। ਸਾਡੀ ਭੈਣ।
ਪਾ ਗਏ ਵੋਟ ਸਾਰੀ? ਰਹੀ ਤਾਂ ਨਹੀਂ ਕੋਈ? ਠੀਕ ਹੈ।
ਹੈ
ਪੁਲਿਸ ਵਾਲੇ ਕਹਿੰਦੇ ਬਾਹਰ ਆਓ, ਲੜਾਈ ਕਰਦੇ ਉੱਥੇ।
ਵੀ ਲੜਾਈ ਕਰਨੀ ਹੈ?
ਨਾ ਕਰਦੇ ਨਹੀਂ, ਕਹਿੰਦੇ ਬਾਹਰ ਕੱਢੋ ਕਹਿੰਦੇ ਬੰਦੇ ਨੂੰ।
ਅੱਛਾ, ਲੜਾਈ ਕਰਨੀ ਹੈ ਕਹਿੰਦੇ ਭਾਈ।
ਅਸੀਂ ਕਿਉਂ ਕਰਨੀ ਹੈ ਲੜਾਈ?
ਹਾਂ।
ਪੁਲਿਸ ਵਾਲੇ ਕਹਿੰਦੇ ਨੇ।
ਅੱਛਾ, ਮੈਂ ਕਿਹਾ ਤੂੰ ਕਹਿੰਦਾ ਲੜਾਈ ਕਰਨੀ ਹੈ।
ਲੜਾਈ ਦਾ
ਸਾਡਾ ਜਿੱਤਿਆ ਹੋਇਆ, ਅਸੀਂ ਜਮਾਂ ਲੜਦੇ ਕਿਸੇ ਨਾਲ। ਸਾਡਾ ਜਿੱਤਿਆ ਹੋਇਆ, ਅਸੀਂ ਜਮਾਂ ਲੜਦੇ ਬਲਕਾਰ ਸਿੱਧੂ।
ਕਿਉਂ ਪਵਾ ਕੇ ਵੋਟ?
ਹਾਂਜੀ ਹਾਂਜੀ।
ਮੈਂ ਕਹਿੰਦਾ ਤੈਨੂੰ ਤਾਂ ਕਹਿੰਦੇ ਸਾਰੇ ਪਿੰਡ ਹੀ ਵੋਟ ਪਾ ਰਹੇ ਹੈ।
ਧੰਨਵਾਦ ਜੀ ਲੋਕਾਂ ਦਾ, ਆਪਾਂ ਉਹਨਾਂ ਦੀਆਂ ਆਸਾਂ ਤੇ ਖਰੇ ਉਤਰਾਂਗੇ।
ਛਾਜਲੀ ਦੇ ਵਿੱਚ ਦੇਖ ਸਕਦੇ ਹੋ ਸੁਸਾਇਟੀ ਦੀਆਂ 2287 ਮੈਂਬਰਸ਼ਿਪ ਹੈ। ਦੇਖ ਸਕਦੇ ਹੋ ਵੀ ਮਾੜਾ ਮੋਟਾ ਦਾ ਹੱਲ ਚੱਲ ਹੋਏ ਜਾਂਦੀ ਹੈ। ਤੁਸੀਂ ਵੇਖ ਰਹੇ ਹੋ KHOJ Khabar ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ground zero report. Video share ਵੀ ਕਰ ਦਿਓ ਤੇ ਕਮੈਂਟ ਵੀ ਕਰਿਓ, ਲਾਈਕ ਵੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਦੇਖ ਸਕਦੇ ਹੋ ਜੀ ਵੋਟਾਂ ਵੱਡਾ ਸਿਸਟਮ ਹੈ ਉਰੇ ਅੱਜ ਪਿੰਡ ਛਾਜਲੀ ਦੇ ਵਿੱਚ। ਆਹ ਦੇਖ ਸਕਦੇ ਹੋ ਤਸਵੀਰਾਂ ਦੇ ਤਰਸਯੋਗ ਬਣੇ ਹੋਏ ਤੇ ਗੇਟ ਲਾਤਾ ਪ੍ਰਸ਼ਾਸਨ ਨੇ, ਕਿਉਂਕਿ ਅੰਦਰ ਜਿਹੜਾ ਰੌਲਾ ਹੈ ਹੋਰ ਜਾ ਵੜਦੇ ਸੀਗੇ। ਆਹ ਦੇਖ ਸਕਦੇ ਹੋ ਪ੍ਰਸ਼ਾਸਨ ਨੇ ਜਿਹੜਾ ਗੇਟ ਹੈ ਉਹ ਲਾਤਾ। ਕੀ ਹੋ ਗਿਆ? ਕੀ ਗੱਲ ਹੋ ਗਈ? ਕੀ ਗੱਲ ਹੋ ਗਈ ਦਵਿੰਦਰ?
ਜਾਂ ਤਾਂ ਸਾਰਿਆਂ ਨੂੰ ਬਾਹਰ ਕੱਢਣ ਜਾਂ ਕਿਸੇ ਨੂੰ ਨਾ ਕੱਢਣ।
ਅੱਛਾ।
ਰੂਲ ਤਾਂ ਸਭ ਲਈ ਇੱਕ ਆ ਨਾ, ਅਲੱਗ ਰੂਲ ਹੋ ਗਏ ਇੱਥੇ।
ਬਿਲਕੁਲ ਜੀ, ਕਹਿੰਦੇ ਸਾਰਿਆਂ ਨੂੰ ਬਾਹਰ ਕੱਢੋ ਜਾਂ ਫਿਰ ਸਾਨੂੰ ਇਕੱਲਿਆਂ ਨੂੰ ਕਿਉਂ ਕੱਢਦੇ ਹੋ? ਆਹ ਗੱਲ ਚੱਲ ਰਹੀ ਹੈ ਉਰੇ। ਹਲ ਚੱਲ ਵੋਟਾਂ 'ਚ ਹੋ ਗਈ ਸੀਗੀ ਜ਼ਿਆਦੇ ਤੇ ਇਸ ਕਰਕੇ ਸਾਰੇ ਬਾਹਰ ਕੱਢਤੇ ਸੁਸਾਇਟੀ ਚੋਂ। ਦੇਖ ਸਕਦੇ ਹੋ ਜੀ ਤਸਵੀਰਾਂ ਵੀ ਪਿੰਡ ਛਾਜਲੀ ਚ ਕੀ ਹਾਲਾਤ ਬਣੇ ਹੋਏ ਨੇ ਇਸ ਵਕਤ। ਸਾਰੇ ਜਿਹੜੇ ਹੈਗੇ ਸੀ ਬਾਹਰ ਯਾਨੀ ਕਿ ਉਹ ਕਰਤੇ ਪ੍ਰਸ਼ਾਸਨ ਨੇ ਵੀ ਅੰਦਰ ਕੋਈ ਹਲਚਲ ਨਾ ਹੋਵੇ, ਰੌਲਾ ਨਾ ਪਵੇ। ਕਹਿੰਦੇ ਵੀ ਜਾਂ ਤਾਂ ਸਾਰਿਆਂ ਨੂੰ ਬਾਹਰ ਕੱਢੋ ਤੇ ਜਾਂ ਕਹਿੰਦੇ ਵੀ ਸਾਨੂੰ ਵੀ ਅੰਦਰ ਜਾਣ ਦਾ ਮੌਕਾ ਦਿਓ। ਆਹ ਗੱਲਬਾਤ ਚੱਲ ਰਹੀ ਹੈ। ਤੁਹਾਨੂੰ ਫਿਰ ਸੁਸਾਇਟੀ ਚੋਂ ਰੇਹ ਰੂ ਤਾਂ ਕਹਿੰਦੇ ਬਹੁਤ ਮਿਲਦਾ ਰਿਹਾ ਹੈ।
ਟਿਕਾਣਾ ਨਹੀਂ, ਦਰਸ਼ਨ ਪਾਈ ਨਹੀਂ ਹੈਗੇ ਰੇਹ ਦੇ ਸੀ ਤਾਂ।
ਕਿੰਨੇ ਸਾਲ ਨਹੀਂ ਦਰਸ਼ਨ ਪਾਏ ਰੇਹ ਦੇ?
ਜਿੱਦੇ ਨਾਲ ਕਮੇਟੀ ਬਣੀ ਸੀਗੀ।
5 ਸਾਲ ਦੇ ਜਮਾ ਹੀ ਨਹੀਂ ਮਿਲਿਆ।
ਮੈਂ ਕਿਹਾ ਕਿ ਦਰਸ਼ਨ ਪਾਈ ਨਹੀਂ ਹੈਗੇ ਵੀ ਡਲੇ ਵਾਲਾ ਇੱਕ ਦੂਜਾ ਹੈਗਾ।
ਫਿਰ ਕਿੱਥੇ ਜਾਂਦਾ ਤੀ ਰੇਹ?
ਰੇਹ ਖਬਰਾਂ ਹੁਣ ਕਿੱਥੇ ਜਾਂਦਾ ਹੈਗਾ।
ਇਸੇ ਕਰਕੇ ਅੱਜ ਫਿਰ ਵੱਡੇ ਚੋਣਾਂ ਹੋ ਰਹੀਆਂ ਨੇ।
ਕੱਲ ਇਹੀ ਉਹ ਇਤਰਾਜ਼ ਲਾਇਆ ਸੀਗਾ ਵੀ ਚੋਣਾਂ ਹੋਣੀਆਂ ਚਾਹੀਦੀਆਂ ਨੇਗੀਆਂ।
ਠੀਕ ਹੈ।
ਫਿਰ ਪਤਾ ਲੱਗੂਗਾ ਵੀ ਕੀ ਗੱਲ ਚੱਲ ਰਹੀ ਹੈਗੀ।
ਠੀਕ ਹੈ।
ਹੁਣ ਇਕੱਠ ਹੋਇਆ ਸੀਗਾ ਜਦੋਂ ਪਹਿਲਾਂ ਚੋਣਾਂ ਕਰੀਆਂ ਨੇ।
ਬੋਲੋ ਜੀ।
ਸੋਨੂੰ ਰੇਹ ਮਿਲਦਾ ਰਿਹਾ ਉਰੋਂ?
ਨਾ, ਸਾਨੂੰ ਰੇਹ ਨਹੀਂ ਮਿਲਿਆ, ਸੱਤ ਭੇਜਦਾ ਸੀ।
ਦੇਖੋ ਜੀ, ਰੇਹ ਨਹੀਂ ਮਿਲਿਆ ਤੁਹਾਨੂੰ। ਬਿਲਕੁਲ। ਤੁਹਾਨੂੰ ਮਿਲਿਆ ਤੇ ਜੀ?
ਨਾ ਜੀ।
ਤੁਹਾਨੂੰ ਵੀ ਨਹੀਂ ਮਿਲਿਆ ਰੇਹ ਉਰੋਂ? ਤੁਹਾਨੂੰ ਜੀ? ਨਾ ਡਾਇਆ ਜਮੀ ਨਹੀਂ ਮਿਲਿਆ।
ਨਾ ਯੂਰੀਆ।
ਕਿੰਨਾ ਚਿਰ?
6 ਸਾਲ ਹੋ ਗਏ।
6 ਸਾਲ ਹੋ ਗਏ। ਲੈ ਸੋਨੂੰ ਜੀ, ਆਹ ਦੇਖੋ ਸਾਰੀ ਯਾਨੀ ਕਿ
ਹੱਟ ਤੋਂ ਨਾ ਸਾਨੂੰ 2000 ਦੀ ਬੋਰੀ ਮਿਲਦੀ ਆ ਖੰਡ ਦੀ, ਉਰੇ ਦਿੰਦੇ ਨੇ 2100 ਦੀ, ਫਿਰ ਉਰੋਂ ਕਿਵੇਂ ਲਵਾਂਗੇ ਅਸੀਂ?
ਆਹ ਹਾਲ ਹੈ ਜੀ, ਦੇਖ ਸਕਦੇ ਹੋ ਉਰੇ। ਆਹ ਦੇਖੋ ਜੀ, ਆਹ ਦੇਖੋ ਜੀ ਕਿਵੇਂ ਟੱਕਰ ਪਈ ਹੋਈ ਆ ਉਰੋਂ ਪੂਰੀ, ਦੇਖ ਸਕਦੇ ਹੋ। ਤੇ ਕੀ ਗੱਲ, ਇਹ ਸਾਡੇ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਨੇ ਬਾਹਰ ਕੱਢਤੇ, ਕੀ ਗੱਲ ਅੰਦਰੋਂ?
ਇਹ ਕਹਿੰਦੇ ਕਿ ਅੰਦਰੋਂ ਕੋਈ ਘਪਲਾ ਹੁੰਦਾ ਸੀਗਾ ਤਾਂ ਬਾਹਰ ਕੱਢਤੇ ਕਹਿੰਦੇ ਸਾਰੇ।
ਘਪਲਾ ਹੁੰਦਾ ਸੀ? ਅੱਛਾ, ਘਪਲਾ ਹੋ ਗਿਆ ਸੀ ਭਾਈ, ਹੈ ਹੋ ਗਿਆ ਸੀ।
ਰੌਲਾ ਇਹ ਹੁੰਦਾ ਸੀ ਥੋੜਾ ਮੋਟਾ।
ਆ ਦੇਖ ਕਹਿੰਦੇ ਹੋ ਗਿਆ ਸੀ, ਚਾਹੀਦਾ ਵੀ ਇੰਨਾ ਕੁ ਤਾਂ। ਕੀ ਗੱਲ ਹੋ ਗਈ ਸੀ ਅੰਦਰ?
ਮਾੜਾ ਮੋਟਾ ਰੌਲਾ ਤਾਂ ਹੁੰਦਾ ਹੀ ਹੈ।
ਹੁੰਦਾ ਹੀ ਹੈ। ਬੜੀਆਂ ਐਨਕਾਂ ਲਾਈਆਂ ਨੇ ਹੈ।
ਇਹਦੇ ਨਿਗਾਹ ਦੀਆਂ
ਐਨਕਾਂ ਹੁਣ ਪੀਓ ਹੈ।
ਹੈ
ਪੀਓ ਹੈ ਸਰਪੰਚ ਦਾ, ਐਨਕਾਂ ਕਿਵੇਂ ਨਹੀਂ ਲੱਗਣਗੀਆਂ?
ਅੱਛਾ, ਸਰਪੰਚ ਦਾ ਪੀਓ ਹੈ, ਠੀਕ ਹੈ। ਹਾਂ ਜੀ,
ਹੋਰ ਜੀ?
ਠੀਕ ਹੈ ਬਾਈ। ਕੀ
ਸਟੇਡੀ ਦੀਆਂ ਵੋਟਾਂ ਪੈ ਰਹੀਆਂ ਨੇ ਜੀ।
ਠੀਕ ਹੈ।
ਵਧੀਆ ਸੁਚੱਜੇ ਢੰਗ ਨਾਲ ਵੋਟਾਂ ਪੈ ਰਹੀਆਂ ਨੇ।
ਠੀਕ ਹੈ।
ਪਰ ਪੁਲਿਸ ਵਾਲੇ ਨੇ ਹੁਣ ਬੰਦੇ ਲੋਕ ਬਾਹਰੇ ਕੱਢਤੇ ਸਾਰੇ। ਅਸੀਂ ਐਂ ਕਹਿੰਦੇ ਆ ਵੀ ਸਾਰਿਆਂ ਨੂੰ ਵਾਢੇ ਲਾ ਕੇ ਸਾਰਿਆਂ ਨੂੰ ਬਾਹਰ ਕੱਢ ਦੇਣਾ, ਕੈਂਡੀਡੇਟਾਂ ਨੂੰ ਰੱਖ ਲੈਣਾ, ਜਿਹੜੇ ਪੋਲਿੰਗ ਏਜੰਟ ਨੇ ਉਹਨਾਂ ਨੂੰ ਰੱਖ ਲੈਣਾ।
ਠੀਕ ਹੈ।
ਤੇ ਲੋਕਾਂ 'ਚ ਉਤਸ਼ਾਹ ਹੈਗਾ। ਪਹਿਲਾਂ ਲੋਕ ਬਹੁਤ ਹਰਾਸ਼ ਹੁੰਦੇ ਰਹੇ ਨੇ ਸਟੇਡੀ 'ਚ, ਕਿਉਂਕਿ ਰੇਹ ਕਿਸੇ ਨੂੰ ਮਿਲਦਾ ਸੀ, ਕਿਸੇ ਨੂੰ ਨਹੀਂ ਮਿਲਦਾ ਸੀਗਾ।
ਹਾਂ, ਠੀਕ ਹੈ।
ਅਸੀਂ ਹੁਣ ਜਿੱਤਣ ਵਾਲੇ ਬੰਦੇ ਨੂੰ ਐਂ ਕਹਿੰਦੇ ਆਂਗੇ ਵੀ ਜਿਹੜੇ ਜਿੱਤਣਗੇ, ਮੈਂਬਰ ਬਣਨਗੇ, ਪ੍ਰਧਾਨ ਬਣਨਗੇ, ਵੀ ਜਿੰਨਾ ਕਿ ਕਿਸੇ ਦਾ ਹਿੱਸਾ ਬਣਿਆ ਕਰੂਗਾ, ਹਿੱਸੇ ਦੇ ਹਿਸਾਬ ਨਾਲ ਜਿੰਨੀ ਉਰੇ ਉਪਲਬਧਤਾ ਹੋਊਗੀ ਉਹਦੇ ਹਿਸਾਬ ਨਾਲ ਰੇਹ, ਕੋਈ ਵੀ ਦਵਾਈਆਂ, ਡੀਏਪੀ, ਯੂਰੀਆ ਜਿਹੜਾ ਦੇਣਾ ਹੈਗਾ, ਸਾਰਿਆਂ ਨੂੰ ਬਰਾਬਰ ਦਿੱਤਾ ਜਾਵੇ ਜਿੰਨੇ ਕਿਸੇ ਦੀ ਹਿੱਸੇ।
ਠੀਕ ਹੈ, ਠੀਕ ਹੈ, ਇਹ ਤਾਂ ਫਿਰ ਤੁਹਾਨੂੰ ਲੈਣਾ ਪਊ, ਕਹਿ ਕੇ ਆਪ ਤੋਂ ਕੋਈ ਨਹੀਂ ਦਿੰਦਾ।
ਨਹੀਂ, ਅਸੀਂ ਮੈਂਬਰਾਂ ਨੂੰ ਜਿਹੜੇ ਮੈਂਬਰ ਬਣਾਏ ਨੇਗੇ, ਪ੍ਰਧਾਨ ਬਣੂਗਾ, ਉਹਨਾਂ ਨੂੰ ਕਹਿੰਦੇ ਆ ਕਿ ਉਹ ਜਿਹੜਾ ਕੁਝ ਕਰਨਾ ਉਹਨਾਂ ਨੇ ਕਰਨਾ ਹੈ।
ਠੀਕ ਹੈ।
ਸੈਕਟਰੀ ਉਹਨਾਂ ਦੇ।
ਜੇ ਨਹੀਂ ਦੇਣਗੇ ਫਿਰ?
ਫਿਰ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ।
ਨਾਅਰੇਬਾਜ਼ੀ ਹੋਊ।
ਨਾਅਰੇਬਾਜ਼ੀ ਹੋਊਗੀ, ਧਰਨੇ ਲਾਵਾਂਗੇ।
ਠੀਕ ਹੈ, ਧਰਨੇ ਲਾਵਾਂਗੇ।
ਜਿਵੇਂ ਕਿ ਪਹਿਲਾਂ ਲੋਕਾਂ ਨੂੰ ਉਰੇ ਹਰਾਸ਼ ਕਰਿਆਗਾ, ਹੁਣ ਅਸੀਂ ਕਹਿੰਦੇ ਆ ਵੀ ਆਉਣ ਵਾਲੇ ਜਿਹੜੇ ਮੈਂਬਰ ਪ੍ਰਧਾਨ ਨੇ ਉਹਨਾਂ ਨੂੰ ਅਸੀਂ ਇਹੀ ਬੇਨਤੀ ਕਰਾਂਗੇ ਵੀ ਖੁਦ ਸਟੱਡੀ ਨੂੰ ਮਤਲਬ ਸਹੀ ਤਰੀਕੇ ਨਾਲ ਚਲਾਉਣ, ਨਹੀਂ ਅਸੀਂ ਨਹੀਂ ਫਿਰ ਵਿਰੋਧ ਕਰਾਂਗੇ।
ਠੀਕ ਹੈ, ਚਲਾਉਣਾ ਨਹੀਂ ਫਿਰ ਵਿਰੋਧ ਹੋਊ। ਠੀਕ।
ਕਿਤੇ ਟੱਪਾ ਚੱਲ ਪਏ, ਕਿਤੇ ਕਹਿੰਦੇ ਨੇ ਵੀ ਇਹਨਾਂ ਨੂੰ ਕੱਢ ਦੋ, ਆਪਾਂ ਟੱਪਾ ਚਲਾ ਦਈਏ। ਤੂੰ ਦੇਖ ਆਇਆ ਹੁਣ ਸੱਚ।
ਦੋ ਬੁਰਕੀਆਂ ਰੋਟੀਆਂ ਦੀ ਰੋਟੀ ਖਾਣ ਆਏ ਨੇ।
ਕਿਵੇਂ ਚੱਲ ਰਹੀ ਹੈ ਚੋਣ ਪ੍ਰੋਸੈਸ?
ਬਹੁਤ ਵਧੀਆ, ਬਹੁਤ ਵਧੀਆ, ਪੀਸਫੁੱਲੀ ਚੋਣ ਹੋ ਰਹੀ ਹੈ, ਕੋਈ ਲੜਾਈ ਝਗੜਾ ਨਹੀਂ ਇੱਥੇ।
ਹੈ ਇੱਕ ਮਾੜਾ ਜਿਹਾ ਕਲੇਸ਼ ਜਾ ਹੋ ਗਿਆ ਸੀ, ਕੀ ਹੋ ਗਿਆ ਸੀ?
ਰੌਲਾ ਕੀ ਤੀ, ਉਹ ਜਿਹੜਾ ਕਲੇਸ਼ ਦੀ ਉਹ ਇਹ ਤੀ ਵੀ ਜਿਹੜੇ ਪੁਲਿਸ ਮੁਲਾਜ਼ਮ ਨੇ ਉਹਨਾਂ ਦੀ ਗੱਲ ਠੀਕ ਹੈ ਵੀ ਜਿਹੜੇ ਕੈਂਡੀਡੇਟ ਨੇ ਉਹ ਅੰਦਰ ਗੇੜਾ ਦੇ ਸਕਦੇ ਨੇ, ਜਾ ਸਕਦੇ, ਪਰ ਜਿਹੜੇ ਵਾਧੂ ਬੰਦੇ ਆ ਅਸੀਂ ਮੁਫਤ ਦੀ ਲੜਾਈ ਕਰਾਈਏ, ਇਕੱਠ ਕਰੀਏ, ਉਹਦਾ ਕੋਈ ਫਾਇਦਾ ਨਹੀਂ।
ਹਾਂ ਹਾਂ, ਠੀਕ ਹੈ, ਹਾਂ, ਠੀਕ ਹੈ,
ਜਿਹੜਾ ਵੋਟਰ ਆ ਉਹ ਘਰੋਂ ਬਣ ਕੇ ਆਇਆ, ਉਹਦਾ ਇੱਥੇ ਕਹਿਣ ਨਾਲ ਕੋਈ ਵੋਟ ਨਹੀਂ ਪੈਂਦੀ, ਉਹ ਤਾਂ ਘਰੋਂ ਆਪਦਾ ਮਨ ਬਣਾ ਕੇ ਆਇਆ।
ਠੀਕ।
ਹਾਂਜੀ, ਪਾਏ ਜੀ ਵੋਟ? ਕਿਵੇਂ, ਵਧੀਆ ਢੰਗ ਨਾਲ ਭਰੀਆਂ?
ਬਹੁਤ ਸ਼ਾਂਤਮਈ ਹੈ।
ਸ਼ਾਂਤਮਈ ਹੈ।
ਹਾਂ, ਬਹੁਤ ਸਾਰਾ ਸਹੀ ਢੰਗ ਹੋ ਰਿਹਾ, ਕੋਈ ਹੋਰ ਵਿਤਕਰਾ ਨਹੀਂ, ਕੋਈ ਕਲੇਸ਼ ਨਹੀਂ।
ਠੀਕ ਹੈ।